ਅਸੀਂ ਜਿੱਥੇ ਪੰਜਾਬ ਤੋਂ ਬਾਹਰ ਜਾ ਕੇ ਸਾਡੇ ਕੋਲ ਪੰਜਾਬੀਆਂ ਕੋਲ ਹਜ਼ਾਰ-ਹਜ਼ਾਰ ਟਰੱਕ ਜਿਹੜੇ ਬਾਹਰਲੀਆ ਸਟੇਟਾਂ 'ਚ ਬੈਠੇ ਕਲਕੱਤੇ, ਇੰਦੋਰ, ਬਾਂਬੇ, ਦਿੱਲੀ ਉਹਨਾਂ ਕੋਲ ਹਜ਼ਾਰ-ਹਜ਼ਾਰ ਟਰੱਕ ਆ ਪੰਜਾਬ ਦੇ ਵਿੱਚ ਦੂਜਾ ਕੋਈ ਟਰਾਂਸਪੋਰਟਰ ਨਹੀਂ ਹੋਊਗਾ ਜਿਹਦੇ ਕੋਲ 100 ਟਰੱਕ ਹੋਵੇ ਨਹੀਂ ਤਾਂ ਸਰਕਾਰ ਸਾਨੂੰ ਦੱਸ ਦੇਵੇ ਕਿਹੜਾ ਟਰਾਂਸਪੋਰਟਰ ਆ ਜੇ ਅੱਜ ਸਾਡੇ ਬੱਚੇ ਕੈਨੇਡਾ, ਅਮਰੀਕਾ ਔਰ ਹੋਰ ਕੰਟਰੀਆਂ 'ਚ ਜਾ ਕੇ ਟਰਾਂਸਪੋਰਟ ਦਾ ਕੰਮ ਕਰਦੇ ਆ ਉਹਨਾਂ ਕੋਲ 5-500 ਹਜ਼ਾਰ ਜਾਂ ਟਰੱਕ ਆ ਉਹ ਕੰਮ ਚਾ ਆ ਵੀ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਹੁੰਦੇ باوجود ਫੇਲ ਹੋ ਗਏ ਆ ਇਸ ਕੈਪਟਨ ਦੀ ਜਿਹੜੀ ਮੈਂ ਗੱਲ ਕਰਦਾ ਸੀ ਕੈਪਟਨ ਦੀ ਉਹ ਸਰਕਾਰ ਦੇ ਨਾਲ 90000 ਦੇ ਕਰੀਬ ਟਰੱਕ ਸੀਗੇ ਲਗਭਗ 25000 ਟਰੱਕ 25 ਤੋਂ 30000 ਟਰੱਕ ਜਿਹੜਾ ਮੰਡੀ ਗਵਿੰਦਗੜ੍ਹ ਦੀਆਂ ਪੱਠੀਆਂ ਵਿੱਚ ਵੇਚਣਾ ਮਤਲ ਢਲ ਗਿਆ ਕਿਉਂਕਿ ਟਰੱਕ ਸਾਡੇ ਪੁਰਾਣੇ ਆ ਦੋ ਦੋ ਚਾਰ ਚਾਰ ਲੱਖ ਦੇ ਟਰੱਕ ਆ ਉਹ ਸਾਡੇ ਮੰਡੀ ਗਵਿੰਦਗੜ੍ਹ ਦੀਆਂ ਪੱਠੀਆਂ ਨਹੀਂ ਢਲ ਗਏ ਸੋ ਇਸ ਤੋਂ ਇਲਾਵਾ ਮੈਂ ਜਿਹੜਾ ਸਾਡੀਆਂ ਹੋਰ ਮੰਗਾਂ ਨੇ ਅਸੀਂ ਕਹਿੰਦੇ ਆ ਕਿ ਜਿਹੜੇ ਟੁੱਟੇ ਟੈਕਸੀ ਟਰੱਕਾਂ ਦੇ ਮਾਫੀ ਦਿੱਤੇ ਜਾਣ ਜਿਹੜੇ ਜਿਹੜੀ ਸਾਡੀ ਟੱਕਾ ਦਾ ਕੰਮ ਹੈ ਟੱਕਾ ਨੂੰ ਦਿੱਤਾ ਜਾਵੇ ਨਾ ਕਿ ਕਿਸੇ ਹੋਰ ਨੂੰ ਦਿੱਤਾ ਜਾਵੇ ਉਸ ਤੋਂ ਬਾਅਦ ਅਸੀਂ ਇਹ ਵੀ ਕਹਿੰਨੇ ਸਰਕਾਰ ਨੂੰ ਕਿ ਸਾਡੀਆਂ ਜਿਹੜੀਆਂ ਮੰਗਾ ਆ ਤੁਸੀਂ ਬਾਕੀ ਪ੍ਰੈਸ ਰੋਡ 'ਤੇ ਲਿਖੀਆਂ ਆ ਜਦੋਂ ਤੁਸੀਂ ਸਾਡੀਆਂ ਮੰਗਾ ਮੰਨ ਲੋਗੇ ਮੈਂ ਵਾਅਦਾ ਕਰਦਾ ਕਿ ਇੱਕ ਸਾਲ ਦੇ ਵਿੱਚ ਵਿੱਚ ਸਰਕਾਰ ਨੂੰ 1500 ਕਰੋੜ ਦਾ ਰੈਵਨਿਊ ਆਊਗਾ ਜੇ 1500 ਕਰੋੜ ਦਾ ਰੈਵਨਿਊ ਨਾ ਆਵੇ ਸਰਕਾਰ ਨੂੰ ਮੈਂ ਅਗਲੇ ਦਸੰਬਰ ਤੱਕ ਦੀ ਗੱਲ ਕਰਦਾ ਨਾ ਪੰਜਾਬ ਦੀ ਪ੍ਰਧਾਨਗੀ ਕਰੂੰਗਾ ਨਾ ਕਦੇ ਕੋਸ ਘਸ ਕੜੂੰਗਾ ਪਰ ਜੇ ਸਰਕਾਰ ਲਾਗੂ ਕਰਾਵੇ ਸਰਕਾਰ ਦਾ ਇਹਦੇ ਪਿੱਛੇ ਕੀ ਮਨਚਾ ਆ ਤੁਸੀਂ ਦੱਸੋ ਸਾਡੀ ਕਿਹੜੀ ਨਿਜਾਇਜ਼ ਮੰਗਿਆ ਇਹਦੇ ਨਾਲ ਸਰਕਾਰ ਦਾ ਲੱਗਦਾ ਕੁਛ ਨਹੀਂ ਪਤਾ ਨਹੀਂ ਸਰਕਾਰ ਸੰਨ ਕੀ ਮੁੱਠੀਆਂ ਗੋਲੀਆਂ ਦੇ ਰਹੀ ਆ ਸੋ ਮੇਰੇ ਨੂੰ ਸਾਡੇ ਐਸਐਸਪੀ ਸਾਹਿਬ ਮਤਵਿੰਦਰ ਸਿੰਘ ਜੀ ਭੁੱਲਰ ਸਾਹਿਬ ਦਾ ਫੋਨ ਆਇਆ ਕਿ ਸਰਕਾਰ ਤੇ ਅੱਜ ਜਲਦੀ ਮੀਟਿੰਗ ਰੱਖ ਰਹੀ ਆ ਮੈਂ ਵਿਸ਼ਵਾਸ ਕਰਦਾ ਕਿ ਮੀਟਿੰਗ ਹੋਵੇ ਪੰਜਾਬ ਦੇ ਲੋਕ ਵੀ ਖਰਾਬ ਨਾ ਹੋਣ ਔਰ ਜਿਹੜਾ ਪੰਜਾਬ ਦੇ ਵਿੱਚ ਅਸੀਂ ਅਨਾਜ ਦੀ ਢੋਆ ਢੋਈ ਬੰਦ ਕੀਤੀ ਹੋਈ ਆ ਸਪੈਸ਼ਲ ਵਗੈਰਾ ਬੰਦ ਕੀਤੀਆਂ ਹੋਈਆਂ ਜਿਹੜਾ ਹੁਣ ਸਰਕਾਰੀ ਕੰਮ ਬੰਦ ਕੀਤਾ ਹੋਇਆ ਉਹਦੇ ਨਾਲ ਨਾਲ ਅਸੀਂ ਗੈਰ ਸਰਕਾਰੀ ਕੰਮ ਵੀ ਬੰਦ ਕਰਾਂਗੇ ਔਰ ਜੇ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਅਸੀਂ 18 ਤਰੀਕ ਨੂੰ ਜਿਹੜਾ 18 ਤਰੀਕ ਆ ਰਹੀ 18 ਜਨਵਰੀ ਨੂੰ ਜਿਹੜਾ ਸਤਨੁਇ ਦਾ ਪੋਲਿਆ ਉਹ ਦੋਨੋਂ ਸਾਈਡ ਤੋਂ ਬੰਦ ਕਰ ਦਿੱਤਾ ਜਾਊਗਾ ਪਰ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਕਹਿਣਾ ਚਾਹੁੰਦਾ ਕਈ ਲੋਕ ਸੋਚਦੇ ਆ ਕਿ ਜਿਹੜਾ ਇਕੱਠ ਹੋਊਗਾ ਸੌਆਂ ਜਾਂ ਹਜ਼ਾਰਾਂ ਜੇ ਹੋਊਗਾ ਮੈਂ ਵਾਦਾ ਕਰਦਾ ਕਿ ਜੇ 5000 ਤੋਂ ਘੱਟ 5000 ਤੱਕ ਵੀ ਇਕੱਠ ਹੋਇਆ ਤੇ 5 ਵਜੇ ਉੱਥੇ ਇਸ ਦੀ ਬੜੀ ਦਾਗਾ ਪੰਜਾਬ ਦੀ ਸੁਮਤੀ ਲੀਡਰਸ਼ਿਪ ਅਸਤੀਫਾ ਦੇਊਗੀ ਕਿਉਂਕਿ ਅਸੀਂ ਇਸ ਕਾਬਲ ਨਹੀਂ ਹੈਗੇ ਕਿ ਅਸੀਂ ਪੰਜਾਬ ਦੀ ਲੜਾਈ ਲੜੀਏ ਠੀਕ ਹੈ ਮੈਂ ਆਪਣੇ ਪਰਿਵਾਰ ਦੇ ਨਾਲ ਜਾਵਾਂਗਾ ਸਾਰੇ ਟਰੱਕ ਆਪਰੇਟਰ ਪਰਵਾਰ ਲੈ ਕੇ ਉੱਥੇ ਜਾਣਗੇ ਪਰ ਅਸੀਂ ਉੱਥੇ ਬੈਠਾਂਗੇ ਜ਼ਰੂਰ ਪਰ ਆਪਣੀ ਲੀਡਰਸ਼ਿਪ ਸਾਰੀ ਅਸਤੀਫਾ ਦੇਊਗੀ ਕਈ ਲੋਕਾਂ ਨੂੰ ਉਹ ਸਰਕਾਰ ਦੀ ਵੀ ਕੋਈ ਮੰਨਛਾ ਹੋਵੇ ਕਿਸੇ ਨੂੰ ਪ੍ਰਧਾਨ ਬਣਾਉਣਾ ਜਿਵੇਂ ਮਰਜ਼ੀ ਬਣਾ ਲਵੇ ਮੈਨੂੰ ਕੋਈ ਨਾ ਦਾਮ ਹੈ ਕੁਝ ਲੈਣਾ ਦੇਣਾ ਸਰਕਾਰ ਦੇ ਇਸ ਕੰਮ ਦੇ ਵਿੱਚੋਂ ਨਾ ਮੈਂ ਕੁਝ ਖਾਣਾ ਆ ਮੈਂ ਇੱਕ ਇਮਾਨਦਾਰ ਹੁੰਦਾ ਹੈ ਮੇਰੀ ਜਾਂਚ ਕਰਾ ਲਓ ਮੇਰਾ ਬੈਂਕ ਬੈਲੈਂਸ ਚੈੱਕ ਕਰਾ ਲਓ ਆ ਪਿਛਲੇ ਦਿਨੀ ਮੈਂ ਜਲੰਧਰ ਦੇ ਵਿੱਚ ਇੰਡੀਆ ਨਾਲ ਗੇਮ ਜਾ ਰਿਹਾ ਸੀ ਤੇ ਮੈਨੂੰ ਰੈਸਟ ਕਰ ਲਿਆ ਚਲੋ ਯਾਰ ਰੈਸਟ ਕਰ ਲੈ ਫੇਕ ਕੀ ਹੋਇਆ ਸਰਕਾਰ ਨਾਲ ਗੱਲਬਾਤ ਹੋਈ ਸਾਰੀ ਰੈਸਟ ਕਰਨ ਤੋਂ ਬਾਅਦ ਰਿਹਾ ਕਰਤਾ ਗਿਆ ਪਰ ਮੇਰੇ ਘਰ ਮੇਰਾ ਕੱਲ 4 4 5 5 ਰੇਟਾਂ ਹੋਈਆਂ ਜਿੱਥੇ ਜਿੱਥੇ ਮੈਂ ਜਾਂਦਾ ਸੀ ਉੱਥੇ ਉੱਥੇ ਮਗਰ ਪੁਲਿਸ ਰੇਡ ਕਰਦੀ ਸੀ ਚਲੋ ਖੈਰ ਕੋਈ ਗੱਲ ਨਹੀਂ ਇਹ ਪੁਲਿਸ ਦਾ ਸਰਕਾਰ ਦਾ ਕੰਮ ਹੁੰਦਾ ਡਰਾਉਣਾ ਜੋ ਮੈਂ ਤਾਂ ਅੱਜ ਵੀ ਚੰਡੀਗੜ੍ਹ ਆ ਕੱਲ ਵੀ ਮੈਂ ਚੰਡੀਗੜ੍ਹ ਨਾਚ ਭਵਨ ਆਉਣਾ ਸਰਕਾਰ ਨੇ ਮੈਨੂੰ ਰੈਸਟ ਕਰਨਾ ਉਥੋਂ ਗੱਲ ਵੀ ਜੇ ਸਰਕਾਰ ਦਾ ਮਨਸ਼ਾ ਹੋਵੇ ਦੇ ਪਿੱਛੇ ਹੈਗੀ ਆ ਤੇ ਮੈਂ ਇਹ ਵੀ ਐਲਾਨ ਕਰਦਾ ਕਿ ਜਿਹੜਾ ਧਨਾ ਆ ਉਹਦੀ ਇੱਕ ਸੈਕੰਡ ਟੀਮ ਤਿਆਰ ਕਰਤੀ ਹੈਪੀ ਸੰਧ ਨੂੰ ਗ੍ਰਿਫਤਾਰ ਵੀ ਕਰ ਲਵੋਗੇ ਜਿਹੜਾ 18 ਤਰੀਕ ਦਾ ਧਨਾ ਆ ਉਹ ਲੱਗੂਗੇ ਲੱਗੂਗਾ ਪਰ ਅੱਜ ਜਿਹੜੇ ਮੇਰੇ ਨਾਲ ਕਿਸਾਨ ਆਗੂ ਜਿਹੜੇ ਇਸ ਗੱਲ ਤੋਂ ਕਿਉਂਕਿ ਲੰਬਾ ਸਮਾਂ ਇਹਨਾਂ ਨੇ ਵੀ ਸ਼ਿਕਾਇਤ ਚ ਲੜਿਆ ਆ ਤੁਹਾਡੇ ਕੋਲ ਪਿੱਛੇ ਪ੍ਰਭਜੋ ਸਿੰਘ ਸੰਘਾ ਸਾਹਿਬ ਸਰਪੰਚ ਸਾਹਿਬ ਬੈਠੇ ਆ ਇਹਨਾਂ ਨੇ ਮੇਰਾ ਖਿਆਲ ਲਿਆ ਕਿ ਤਿਆਂ ਨੇ ਤੋਂ 4 ਮਹੀਨੇ ਉਥੇ ਕਿਸਾਨ ਅੰਦੋਲਨ ਚ ਰਹੇ ਆ ਮੈਂ ਆਪਣੀ ਮੇਰੀ ਜਿਹੜਾ ਆਲ ਟਰੱਕ ਆਪਰੇਟਰ ਜੁਨੀ ਦਾ ਟਰੱਕ ਜੁਨੀ ਦਾ ਫੇਸਬੁੱਕ ਪੇਜ ਆ ਮੇਰਾ ਆਪਣਾ ਪੇਜ ਆ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ ਕਿ ਮੈਂ ਕਿਸਾਨ ਅੰਦੋਲਨ 'ਈ ਕਿੰਨਾ ਕੰਮ ਕੀਤਾ ਚਾਹੇ ਬੀਜੇਪੀ ਦੇ ਮੰਤਰੀਆਂ ਦੀਆਂ ਕੋਠੀਆਂ ਘੇਰੀਆਂ ਪਰ ਹੁਣ ਅਸੀਂ ਜਿੱਥੇ ਬੀਜੇਪੀ ਨਾਲ ਮੈਂ ਜਾਕਰ ਸਾਹਿਬ ਨੂੰ ਕਹਿਣਾ ਚਾਹੁੰਦਾ ਜਾਕਰ ਸਾਹਿਬ ਤੁਸੀਂ ਟਰੱਕਾਂ ਦੇ ਖਿਲਾਫ ਬੋਲਦੇ ਨਹੀਂ ਐ ਤੁਸੀਂ ਕਿਸੇ ਦਾ ਜਰੰਦਰ ਜਾਂ ਪੰਜਾਬ ਦਾ ਪ੍ਰੋਗਰਾਮ ਪਹਿਲਾਂ ਦੱਸੋ ਤੁਸੀਂ ਆਪਣੇ ਲੀਡਰਾਂ ਨੂੰ ਵੀ ਵਰਕਰਾਂ ਨੂੰ ਲੈ ਕੇ ਆਇਓ ਪੰਜਾਬ ਦੀਆਂ ਟਰੱਕ ਜੁਨੀ ਇਕੱਠੇ ਹੋ ਕੇ ਤੁਹਾਨੂੰ ਤੁਹਾਡਾ ਸਾਹਮਣਾ ਕਰਾਂਗੇ ਯਾ ਲਗ ਕੋਈ ਪ੍ਰੋਗਰਾਮ ਨਹੀਂ ਚੱਲਣ ਦੇਵਾਂਗੇ ਪਿਛਲੇ ਦਿਨ ਹੀ ਸਾਡੇ ਜਿਹੜੇ ਕਾਨੂੰਨ ਮੰਤਰੀ ਆ ਉਹਨਾਂ ਦਾ ਪਤਾ ਲੱਗਾ ਨਕੋਦਰ ਚੋਣਾ ਤੇ ਮੈਂ ਰਾਤ ਨੂੰ ਨਕੋਦਰ ਚੋਣਾ ਦੇ ਘਰ ਆ ਦਾ ਪ੍ਰੋਗਰਾਮ ਦਿੱਤਾ ਉਹ ਆਪਣਾ ਪ੍ਰੋਗਰਾਮ ਕੈਨਸਲ ਕਰਕੇ ਰਾਤ ਨੂੰ ਰਵਾਨਾ ਹੋ ਗਏ ਸੋ ਮੈਂ ਪੰਜਾਬ ਦੇ ਵਿੱਚ ਇਹ ਵਿਸ਼ਵਾਸ ਦਿਵਾਉਣਾ ਕਿ ਆਪਣੇ ਟਰੱਕ ਜਿਹਨਾਂ ਨੇ ਲੈ ਕੇ ਜਿਹੜੀ ਕਿਸਾਨ ਜਥੇਬੰਦੀ ਬਣ ਲੱਗੀ ਆ ਇਹਨੂੰ ਨਾਲ ਲੈ ਕੇ ਪੰਜਾਬ ਦੇ ਜਿਹੜਾ ਕੋਈ ਵੀ ਮੰਤਰੀ ਆਊਗਾ ਸੈਂਟਰ ਦਾ ਵਜ਼ੀਰ ਆਊਗਾ ਜਾਂ ਪੰਜਾਬ ਦੀ ਗਵਾਈ ਖਵਾਨਾ ਵਾਲੇ ਜਾਖੜ ਸਾਹਿਬ ਆਉਣਗੇ ਇਹਨਾਂ ਦਾ ਘਰਾਓ ਕਰੂਗਾ ਨਾ ਦਾ ਕੋਈ ਪ੍ਰੋਗਰਾਮ ਨਹੀਂ ਹੁਣ ਦਿੱਤਾ ਜਾਊਗਾ ਸੋ ਹੁਣ ਜੇ ਤੁਸੀਂ ਕੋਈ ਕੁਐਸਚਨ ਕਰਨਾ ਹੋਵੇ ਤੇ ਮੈਂ ਉਸ ਕਾਲ ਲਈ ਜਵਾਬ ਦੇਣ ਲਈ ਤਿਆਰ ਬੈਠਾ ਹਾਂ ਮੇਰਾ ਇਹਦੇ ਪਿੱਛੇ ਕੋਈ ਸਿਆਸੀ ਮਨਛਾ ਨਹੀਂ ਨਾ ਮੇਰੀ ਕੋਈ ਸਿਆਸੀ ਪਾਰਟੀ ਆ ਨਾ ਮੈਂ ਕਿਸੇ ਸਿਆਸੀ ਪਾਰਟੀ ਨੂੰ ਆਪਣਾ ਮੰਚ ਦੇਵਾ ਸਿਰ ਤੇ ਸਰਕ ਟ੍ਰਾਪ ਆਪਰੇਟਰ ਤੇ ਪੰਜਾਬ ਦੇ ਕਿਸਾਨ ਇਹ ਮੰਚ ਨੂੰ ਦੇਖਣਗੇ ਸੋ ਬਾਕੀ ਦਾ ਜਿਹੜੇ ਤੁਸੀਂ ਸੰਗਾ ਸਾਹਿਬ ਤੇ ਤੁਸੀਂ ਪ੍ਰਭਜੋਤ ਸਾਹਿਬ ਸਰਪੰਚ ਸਾਹਿਬ ਤੁਸੀਂ ਆ ਜਾਣਾ ਤੁਸੀਂ ਆ ਕੇ ਆਪਣਾ ਜਿਹੜਾ ਹੈਗਾ ਆ ਨਾਲ ਦੇ ਪਾਸੇ ਬੈਠ ਜਾਣਾ ਸੰਗਤ ਸਾਹਿਬ ਤੁਸੀਂ ਆ ਜੀ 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 ਜ ਤੇ ਰਾਤ ਨੂੰ ਵੀ 8 ਵਜੇ ਪਤਾ ਲੱਗੂਗਾ ਤਾਂ ਘਰਾਓ ਕਰੂੰਗਾ ਜੇ ਪੰਜਾਬ ਦਾ ਕਦੇ ਹੋਰ ਦਾ ਪ੍ਰੋਗਰਾਮ ਹੋਊਗਾ ਜਿਹੜਾ ਮੈਨੂੰ ਪਹਿਲਾਂ ਪਤਾ ਲੱਗੂ ਇਸ ਦਿਨ ਇੱਥੇ ਆ ਰਹੇ ਆ ਤੇ ਉਸ ਦਿਨ ਉਹ ਜਾ ਕੇ ਘਰਾਓ ਕਰਾਂਗਾ ਸਰਦਾਰ ਸਾਹਿਬ ਇਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਨਹੀਂ ਕਰਾਂਗਾ ਮੈਂ ਤਾਂ ਹੋਰ ਮਗਰਤਾ ਰਹਿ ਗਿਆ अगेन ਤੁਸੀਂ ਘਰਾਓ ਵੀ ਕਰੋਗੇ ਔਰ ਜਿਹੜਾ ਖਾਸਾ ਦੇਖ ਨੂੰ ਧਰਨਾ ਹੀ ਦੋ ਔਰ ਇੱਕ ਪਾਸੇ ਸਹਿਮਤੀ ਕਿਹੜੀਆਂ ਯੂਨੀਅਨ ਦੀ ਹੋਈ ਹੈ ਜਿਹੜੀ ਟੰਡ ਰੰਗ ਦੀ ਹੈ ਕਿਹੜੀਆਂ ਜੂਨੀਅਰ ਸਹਿਜ ਵਾਲੀ ਸਹਿਮਤੀ ਹੋ ਗਈ ਹੈ ਪ੍ਰਸ਼ਾਸਨ ਨੇ ਸਹਿਮਤੀ ਉਹ ਹੀ ਆਲ ਇੰਡੀਆ ਮੋਟਰ ਕਾਂਗਰਸ ਜਿਹਦੇ ਜਿਹੜੇ ਕਰਤਾ ਧਰਤਾ ਨੇ ਉਹ ਮਲਕੀਸ਼ ਸਿੰਘ ਪਾਲ ਨੇ ਬੰਬੇ ਤੋਂ ਬਿਲੋਂਗ ਕਰਦੇ ਆ ਰਹਿਣ ਵਾਲੇ ਪੰਜਾਬ ਦੇ ਆ ਮੇਰੇ ਨਾਲ ਵੀ ਉਹਨਾਂ ਨਾਲ ਅਸੀਂ ਬੜਾ ਮੋਟਾ ਰਾਬਤਾ ਪਹਿਲਾਂ ਪਰ ਉਹ ਬੰਦੇ ਦੇ ਉੱਤੇ ਤੁਸੀਂ ਗੂਗਲ 'ਤੇ ਜਾ ਕੇ ਸਰਚ ਕਰੋ ਮਲਕੀਸ਼ ਸਿੰਘ ਪਾਲ ਟਰਾਂਸਪੋਰਟਰ ਮੇਰਾ ਕੱਲ 15 ਮੈਂ ਮੈਂ ਕੱਲ ਬੋਲਦੇ ਮੀਡੀਆ ਨੂੰ ਕਹਾਂ ਸੀ ਕਿ ਹਜ਼ਾਰ ਕਰੋੜ ਰੁਪਏ ਦੀ ਬੈਂਕ ਠੱਗੀ ਦਾ ਮਾਮਲਾ ਦਰਜ ਆਉਂਦੇ ਪਰ ਹਜ਼ਾਰ ਨਹੀਂ ਜੋ ਸੁਣਨ ਜਾ ਰਿਹਾ 2-3000 ਕਰੋੜ ਦੀ ਠੱਗੀ ਦਾ ਮਾਮਲਾ ਦਰਜ ਆ ਉਹ ਸਰਕਾਰ ਨਾਲ ਮਿਲਣੇ ਤਾਂ ਆਪਣਾ ਚਾਮ ਬਚਾਉਂਦੇ ਆ ਹੈਪੀ ਸੰਧੂ ਮਲੰਗਾ ਆਦਮੀਆਂ ਆ ਨਾ ਮੈਂ ਕੁਸਕੇ ਦੇ ਕੋ ਖਾਦਾ ਨਾ ਖਾਣਾ ਮੇਰੀ ਜਾਂਚ ਕਰਵਾ ਲੈ ਸਰਕਾਰ ਜਿਹੜੀ ਮਰਜੀ ਜਾਂਚੀ ਲੋ ਕਰਾਵੇ ਇੱਕ ਵੀ ਪੈਸੇ ਦਾ ਮੈਂ ਰਵਾਦਾ ਨਿਕਲਾਂ ਉਸ ਤੇ ਬਲੇ ਇਸਤੀਫਾ ਦਉ ਕੋਈ ਸੱਦਾ ਨਹੀਂ ਹੈ ਇਸ ਦਾ ਅਫੀਸ਼ਲ ਸਰਕਾਰ ਦੇ ਮੈਨੂੰ ਬਿਲਕੁਲ ਮੈਨੂੰ ਕੋਈ ਸੱਦਾ ਨਹੀਂ ਆਇਆ ਸਿਰਫ ਤੇ ਸਿਰਫ ਜਾਂ ਸਰਕਾਰ ਕਿਹਨਾਂ ਨੂੰ ਚਾਹੁੰਦੀ ਆ ਜਿਹੜੇ ਸਰਕਾਰ ਦੇ ਦਲਾਲ ਹੁੰਦੇ ਆ ਮੈਂ ਤਾਂ ਭਾਸ਼ਾ ਹੀ ਉਹ ਬੋਲਦਾ ਟਰੱਕਾਂ ਵਾਲਾ ਠੀਕ ਹੈ ਮੇਰੀ ਜਵਾਨ ਨੂੰ ਇਹ ਪ੍ਰੋਬਲਮ ਹੈ ਕਿ ਮੈਂ ਜਦੋਂ ਬੋਲਣ ਲੱਗਦਾ ਐਦਾਂ ਬੋਲਦਾ ਸਰਕਾਰ ਆਪਣੇ ਦਲਾਲਾਂ ਨੂੰ ਸਾਦੀ ਆ ਦਲਾਲਾਂ ਦੇ ਸਦਕੇ ਆਪਣੀ ਸਰਕਾਰ ਗੋਲਮੁਲ ਕਰਦੀ ਹੁਣ ਵੀ ਹੋ ਰਿਹਾ ਹੁਣ ਵੀ ਲੱਗੀ ਹੋਈ ਹੈ ਸਰਕਾਰ ਪੰਜਾਬ ਦੇ ਵਿੱਚ ਕੁਝ ਨਾਲ ਲੋਕਾਂ ਨੂੰ ਕੇ ਕਰਕੇ ਕਿ ਸਟ੍ਰਾਈਕ ਕਰਾਉਣਾ ਚਾਹੁੰਦੀ ਆ ਮੈਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ 18 ਤਰੀਕ ਨੂੰ ਪ੍ਰੋਗਰਾਮ ਆ ਜੇ ਸਰਕਾਰ ਨਾਲ ਕੋਈ ਸਹਿਮਤੀ ਬਣ ਗਈ ਪੰਜਾਬ ਦੀ ਇੱਕ ਰੈਲੀ ਨਕੋਦਰ ਦੇ ਵਿੱਚ ਰੱਖਾਂਗਾ ਦਿਖਾਣ ਕਿ ਪੰਜਾਬ ਦੇ ਟਰੱਕ ਆਪਰੇਟਰ ਪੰਜਾਬ ਦੇ ਆਪਰੇਟਰ ਕਿਹਦੇ ਨਾਲ ਆ ਇਹ ਸਾਰਾ ਸਰਕਾਰ ਨੂੰ ਵੀ ਪਤਾ ਲੱਗ ਜੂ ਪ੍ਰਸ਼ਾਸਨ ਨੂੰ ਵੀ ਪਤਾ ਲੱਗ ਜੂ ਸੈਂਟਰ ਸਰਕਾਰ ਨੂੰ ਵੀ ਦਿਖਾ ਦਾਂਗਾ ਕਿ ਲੋਕ ਕਿਹਦੇ ਨਾਲ ਆ ਜਿੱਥੇ ਇੱਕ ਪਾਸੇ ਮੈਂ ਆਪਣੀ ਰੈਲੀ ਕਰਾਂਗਾ ਜੇ ਸਰਕਾਰ ਦੇ ਕੋ ਬੰਦੇ ਆ ਬਰਾਬਰ ਰੈਲੀ ਰਖਾ ਲੈਣ ਜਗ੍ਹਾ ਵੀ ਉਹ ਦੱਸ ਦੇਣ ਵੀ ਇਸ ਜਗ੍ਹਾ ਰੈਲੀ ਕਰਨੀ ਉੱਥੇ ਰੈਲੀ ਕਰੂੰਗਾ ਜਾ ਕੇ ਬਲ ਜੇ ਹੋਰ ਇਹ ਗੱਲ ਕੀਤੀ ਕਿ ਜਿੰਨਾਂ ਪੁਲਿਸ ਨੇ ਤੁਹਾਡੇ ਘਰ ਦੇ ਵਿੱਚੋਂ ਕਿਸੇ ਨੂੰ ਵੀ ਘਰ ਰੇਡ ਕਰਨੀ ਇਹਦੇ ਵਿੱਚ ਕੀ ਕਰਨ ਕਿਉਂ ਕਰ ਰਿਹਾ ਰੇਡ ਕੋਈ ਇਹ ਤਾਂ ਕੋਈ ਨਿਜੀ ਰੰਝੇਸ਼ ਹੈ ਜਾਂ ਨੀ ਨਿਜੀ ਰੰਝੇਸ਼ ਨਹੀਂ ਮੈਂ ਜਿਹੜਾ ਪਿਛੇ 3 ਤਰੀਕ ਜਾਂ 4 ਤਰੀਕ ਨੂੰ ਇੰਡੀਅਨ ਆਲ ਦੇ ਵਿੱਚ ਸਟ੍ਰਾਈਕ ਲਾਤੀ ਸੀ ਸਰਕਾਰ ਨੇ ਉਸ ਸਟ੍ਰਾਈਕ ਦੁਆਰਾ ਕੰਮ ਜਾ ਰਿਹਾ ਸੀ ਜਿਹੜਾ ਇੰਡੀਆਨ ਦਾ ਡੀਪੋ ਬੰਦ ਕਰਨ ਜਾ ਰਿਹਾ ਸੀ ਤਾਂ ਕੀਤਾ ਯਾਰ ਉਹ ਪੋਸ ਕਰਦੀ ਹੁੰਦੀ ਉਹਦੇ ਕੋਈ ਚੱਕਰ ਨਹੀਂ ਟਰਾਉਂਦੀ ਵੀ ਹੁੰਦੀ ਹੈ ਸਭ ਕੁਝ ਕਰਦੀ ਮੈਨੂੰ ਕੋਈ ਦੁੱਖ ਨਹੀਂ ਹੈਗਾ ਮੈਂ ਕਹਿੰਦਾ ਮੇਰੇ ਘਰ ਦੇ ਉੱਤੇ ਜਿਸ ਦਿਨ ਮੈਂ ਤਾਲਾ ਦੇਣਾ ਸੀ ਮੈਂ ਘਰੋਂ ਚਲੇ ਗਿਆ ਸੀ ਮੈਨੂੰ ਪਤਾ ਰਾ ਇਨਫਰਮੇਸ਼ਨ ਆ ਗਈ ਸੀ ਪੁਲਿਸ ਨੇ ਸਵੇਰੇ ਰੀਡ ਕਰਕੇ ਤੈਨੂੰ ਚੱਕਣਾ ਕਿਉਂਕਿ ਪੁਲਿਸ ਚ ਨਹੀਂ ਹੁੰਦੀ ਬਦਨਾਮ ਕਰਨ ਲਈ ਬੰਦੇ ਨੂੰ ਕੁਛ ਨਾ ਕੁਛ ਕਹਿ ਦਾਂਗੇ ਪਾਦਨ ਕੇ ਕੋਈ ਕੁਛ ਪਾਦਨ ਇਹ ਨਸ਼ਾ ਲੱਖਦਾ ਕੁਛ ਕਹਿ ਦਾਂ ਜੋ ਮਰਜ਼ੀ ਕਹਿ ਦਾਂ ਨਾ ਮੈਂ ਨਸ਼ਾ ਕਰਦਾ ਮੇਰਾ ਟੈਸਟ ਕਰਾ ਲਾ ਮੇਰਾ ਟੈਸਟ ਕਰਾ ਲਾ ਠੀਕ ਹੈ ਸ਼ਰਾਬ ਜਰੂਰ ਪੀਂਦਾ ਮੈਂ ਹੁਣ ਵੀ ਗੂੰਗਾ ਮੈਂ ਮੋਕਾ ਦਾ ਨਹੀਂ ਕਿਸੇ ਗੱਲ ਉਸ ਇਹਨਾਂ ਦੇ ਪੀਂਦਾ ਲਿਖ ਲਈ ਆ ਕੋਈ ਨਸ਼ਾ ਮੈਂ ਦੂਜਾ ਕਰਦਾ ਮੇਰਾ ਟੈਸਟ ਕਰਾ ਲਾ ਪਰ ਸਰਕਾਰ ਨੇ ਕੀ ਕਹਨਾ ਮੈ ਪਾਦੇ ਯਰ ਫਿਕਰ ਪੰਜ ਸਾਲ ਸੱਤ ਸਾਲ ਕਹਿੰਦਾ 12 ਨੂੰ ਸੁਮੇ ਅਗਲਾ ਕੰਮ ਜਿਹੜਾ ਹੈਗਾ ਆ ਜਿਹੜੇ ਮੈਂ ਤੁਸੀਂ ਥੋੜਾ ਸੰਗਾ ਸਾਹਿਬ ਤੁਸੀਂ ਇੱਧਰ ਆ ਜਾਣਾ ਪਰ ਤੁਸੀਂ ਸੰਗਾ ਤੁਸੀਂ ਦੋ ਕੁਰਸੀਆਂ ਪਿੱਛੇ ਚੱਲ ਜਾਣਾ ਜਿਹੜੀ ਇੱਕ ਇਹਨਾਂ ਨੇ ਪੰਜਾਬ ਦੇ ਹਾਲਾਤਾਂ ਨੂੰ ਦੇਖਦੇ ਹੋਏ ਇੱਕ ਕਿਉਂਕਿ ਕਿਸਾਨ ਜਥੇਬੰਦੀ ਬਣਾਈਆਂ ਜਿਨੇ ਇਹ ਬਾਕੀ ਦਾ ਤੁਹਾਨੂੰ ਜਿਹੜੇ ਸਰਦਾਰ ਮੁਖਤਿਆਰ ਸਿੰਘ ਜੀ ਸਰਪੰਚ ਮੁਖਤਿਆਰ ਸਿੰਘ ਜੀ ਹੀਰ ਜਿਹੜੇ ਉਹਦੇ ਪ੍ਰਧਾਨ ਨੇ ਇਹ ਬਣੇ ਆ ਤੇ ਜਿਹੜੇ ਸਰਦਾਰ ਤੁਲਜ ਸਿੰਘ ਦੀ ਸੰਗਾ ਸਾਬ ਬਹੁਤ ਤਕੜੀ ਖੇਤੀ ਕਰਦੇ ਆ ਇਹ ਉਹਦੇ ਚੀਰਮੈਨ ਨੇ ਪੰਜਾਬ ਦੇ ਔਰ ਨਾਲ ਪ੍ਰਭਜੋਤ ਸਿੰਘ ਜੀ ਸੰਗਾ ਸਰਪੰਚ ਸਾਹਿਬ ਇਹ ਇਹਦੇ ਜਨ ਸੈਕਟਰੀ ਆ ਜਿਹੜੇ ਬਾਕੀ ਦੇ ਅਹੁਦੇਦਾਰ ਆ ਉਹ ਵੀ 12 ਤਰੀਕ ਨੂੰ ਜਲੰਧਰ ਦੀਸ਼ਪਖ ਸਿੰਘ ਯਾਦਗਰ ਹਾਲ ਵਿੱਚ ਇੱਕ ਆਪਣੀ ਵੱਡੀ ਮੀਟਿੰਗ ਕਰ ਰਹੇ ਆ ਉਹਦੇ ਬਾਰੇ ਤੁਹਾਨੂੰ ਇਹ ਸਰਪੰਚ ਸਾਹਿਬ ਸਾਡੇ ਜਿਹੜੇ ਪ੍ਰਧਾਨ ਆ ਦੇ ਚੀਰਮੈਨ ਸਾਹਿਬ ਆ ਉਹ ਦੱਸਣਗੇ ਕਿ ਇਹਨਾਂ ਦਾ ਕੀ ਪ੍ਰੋਗਰਾਮ ਆ ਇਹਨਾਂ ਦਾ ਉਹਦੇ ਪਿੱਛੇ ਕੀ ਮਨਚਾ ਆ ਮੈਂ ਹੁਣ ਬੇਨਤੀ ਕਰਾਂਗਾ ਕਿ ਜਿਹੜੀ ਤੁਸੀਂ ਜਥੇਬੰਦੀ ਬਣਾਈਆਂ ਉਹਦਾ ਨਾਮ ਸਾਰਾ ਕੁਝ মিডিਆ ਨੂੰ ਰੂਪ ਰੂਪ ਦਿਓ ਧੰਨਵਾਦ